ਉਹ ਨਾ ਬਈ ਵਿੱਚ ਨਾ ਜਾਓ ਐਵੇਂ ਚੱਪਲ ਹੱਥ ਨਾਲੇ ਚੱਕਣੀ ਪੈਣੀ ਆ ਫਿਰ।
ਜਮਾਂ ਹੀ ਜਮਾਂ ਹੀ ਰੱਬ ਦਾ ਸੁੱਕਾ ਪਿਆ ਦੇਖ ਲਓ ਇੰਨਾ ਮੀਂਹ ਪਿਆ ਉਹ
ਹਾਂ। ਇਹ ਸੁੱਕਾ ਕਿਵੇਂ ਪਿਆ ਇਹ?
ਆਹ ਦੇਖ ਲਓ
ਡੀਐਸਆਰ ਦਾ ਆਹ ਨਜ਼ਾਰਾ
ਇਹ ਕੀ ਗੱਲ ਹੈ ਜੀ?
ਚੱਪਲ ਨੂੰ ਚੱਪਲ ਨੂੰ ਪਾਣੀ ਵੀ ਨਹੀਂ ਲੱਗਿਆ।
ਡੀਐਸਆਰ
ਇੰਨਾ ਮੀਂਹ ਪਿਆ ਇਹ ਕੀ ਗੱਲ
ਗਾਰਾ।
ਆ ਦੁਨੀਆ ਜੀਰੀਆਂ ਭਰੀਆਂ ਖੜੀਆਂ ਨੇ ਡੀਐਸਆਰ ਦਾ ਡੀਐਸਆਰ ਦਾ ਹੀ ਤਾਂ ਨਜ਼ਾਰਾ ਜੀ ਇੰਨਾ ਪਾਣੀ ਰਿਲੀਜ਼ ਕਰਦੇ ਆ ਨਾ ਧਰਤੀ ਦੇ ਵਿੱਚ ਜਾਂਦਾ ਇੰਨਾ ਪਾਣੀ ਛੇਤੀ।
ਹੋ ਗਈ ਜੀ? ਇਹ ਤੁਸੀਂ ਪਾਣੀ ਪੁਣੀ ਨਹੀਂ ਲਾਇਆ ਜੀ ਝੋਨੇ ਨੂੰ ਕੀ ਗੱਲ? ਹਾਂ।
ਤੇ ਬਾਕੀ ਕੋਈ ਤੋੜੇ ਨਹੀਂ ਇਹਦਾ ਨਜ਼ਾਰਾ ਹੀ ਬਹੁਤ ਆ ਜੀ।
ਹਮ, ਖਰਚੇ ਖੁਰਚੇ ਵੀ ਘਟੇ?
ਖਰਚੇ ਦਾ ਜਮਾਂ ਹੀ ਖਰਚੇ ਕਦੇ ਇਹ ਤਾਂ ਬਸ ਬੀਜ ਕੇ ਮੁੜ ਕੇ ਤਾਂ ਬਸ ਉੱਪਰ ਵਾਲੇ ਨੇ ਮੀਂਹ ਪਾਈ ਗਿਆ।
ਹੂੰ।
ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ ਨਾ ਕੋਈ ਬਾਹਲਾ ਖਾਦ ਪਈ ਆ ਜੀ ਤੇ ਨਾ ਕੋਈ ਸਪਰੇਅ ਹੋਈ ਆ ਹਾਂ ਤਾਂ ਦੋ ਦਿਨ ਬਾਅਦ ਚਾਹੇ ਆਪਾਂ ਨੂੰ ਵੜ ਲਈਏ ਅੱਜ ਦੋ ਤਰੀਕ ਹੋ ਗਈ ਦੇਖ ਲਓ ਕੱਲ ਤਾਂ ਇੰਨਾ ਜ਼ਿਆਦਾ ਮੀਂਹ ਆ ਦੂਏ ਸਾਡੇ ਖੇਤ ਜਿਹੜੇ ਕੱਦੂ ਵਾਲੇ ਨੇ ਭਰੇ ਖੜੇ ਨੇ ਪਾਣੀ ਨਾਲ
ਖਾਦ ਪਾਉਣ ਦਾ ਵੀ ਨਜ਼ਾਰਾ ਬੰਦਾ ਦੂਰੋਂ ਹੀ ਖੜਾ ਪਾਈ ਜਾਂਦਾ ਵਿੱਚ ਆ ਕੇ ਇਕੱਲਾ ਹੀ ਪਾ ਦਿੰਦਾ।
ਹੂੰ।
ਉੱਪਰ ਜੀ ਪਾਣੀ ਚੱਲਦਾ ਖੇਤਾਂ ਦੇ ਬਿਲਕੁਲ ਜੀ ਬਿਲਕੁਲ ਆ ਦੇਖੋ ਅਨਾਜ ਦਾ ਭਰਿਆ ਪਿਆ ਤੋਂ ਉੱਪਰ ਚ ਕੀ ਹੋਊਗਾ ਜੀ ਮੈਂ ਹਾਂਜੀ।
ਯਾਨੀ ਕਰਨੀ ਚਾਹੀਦੀ ਆ ਕਹਿਣ ਦਾ ਮਤਲਬ। ਠੀਕ ਹੈ ਬਾਈ। ਧੰਨਵਾਦ।